ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ Bikram Majithia ਦਾ ਇੱਕ ਹੋਰ ਸਾਥੀ ਕਸੂਤਾ ਫਸ ਗਿਆ ਹੈ। ਜਿਸ ਤਰ੍ਹਾਂ ਬੀਬੀ ਜਗੀਰ ਕੌਰ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਕਿ ਸ਼੍ਰੋਮਣੀ Akali Dal ਦੇ ਰਾਜ ਦੇ ਵਿੱਚ ਸਭ ਤੋਂ ਵੱਧ ਚਿੱਟਾ ਵਿਕਿਆ, ਇਸ ਕਰਕੇ ਪੰਥ ਨੇ, ਕੌਮ ਨੇ ਅਤੇ ਪੰਜਾਬੀਆਂ ਨੇ ਸ਼੍ਰੋਮਣੀ Akali Dal ਤੋਂ ਮੁੱਖ ਮੋੜ ਲਿਆ। ਖਾਸ ਕਰਕੇ ਉਹਨਾਂ ਨੇ ਕਿਹਾ ਕਿ Bikram Majithia ਅਤੇ Bikram Majithia ਦੇ ਸਾਥੀਆਂ ਵੱਲੋਂ ਨਸ਼ਾ ਤਸਕਰੀ ਕੀਤੀ ਗਈ, ਨਸ਼ੇ ਨੂੰ ਪ੍ਰਮੋਟ ਕੀਤਾ ਗਿਆ। ਇਸ ਦਾ ਖਮਿਆਜਾ ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਨੂੰ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਿਆ। ਕੌਮ ਨੇ ਸ਼੍ਰੋਮਣੀ Akali Dal ਨੂੰ ਪਿੱਠ ਨਹੀਂ ਦਿਖਾਈ, ਕੌਮ ਨੇ ਦਿਖਾਈ ਹੈ ਪਿੱਠ Bikram Majithia ਨੂੰ, ਸੁਖਬੀਰ ਬਾਦਲ ਨੂੰ, ਕਿਉਂਕਿ ਇਹਨਾਂ ਵੱਲੋਂ ਰੋਕ ਨਹੀਂ ਲਗਾਈ ਗਈ ਕਿ ਨਸ਼ੇ ਨੂੰ ਪ੍ਰਮੋਟ ਨਾ ਕੀਤਾ ਜਾਵੇ, ਨਸ਼ੇ ਜਿਹੜੇ ਤਸਕਰ ਨੇ ਉਹਨਾਂ ਵਿਰੁੱਧ ਕੀਤੀ ਜਾਵੇ। ਉਹਨਾਂ ਨੇ ਸ਼ਲਾਘਾ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜੰਗ ਨਸ਼ਿਆਂ ਵਿਰੁੱਧ, ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇੱਧਰ Bikram Majithia ਦਾ ਇੱਕ ਹੋਰ ਸਾਥੀ ਅੜਿੱਕੇ ਚੜ੍ਹ ਗਿਆ ਹੈ, ਜਿਸ ਨੂੰ ਸਜ਼ਾ ਹੋਵੇਗੀ ਨਸ਼ਾ ਤਸਕਰੀ ਨੂੰ ਲੈ ਕੇ, ਕਿਉਂਕਿ ਜਦੋਂ ਸ਼੍ਰੋਮਣੀ Akali Dal ਦਾ ਰਾਜ ਸੀ, ਇਹਨਾਂ ਵੱਲੋਂ ਵੀ ਵੱਡੇ ਪੱਧਰ ਤੇ ਨਸ਼ਾ ਵੇਚਿਆ ਗਿਆ। ਕੀ ਇਹਨਾਂ ਦੀ ਗੱਲਬਾਤ Bikram Majithia ਦੇ ਨਾਲ ਸੀ ਜਾਂ ਨਹੀਂ ਸੀ? ਸਗੋਂ ਇਹ ਪ੍ਰਧਾਨ ਸੀ ਸ਼੍ਰੋਮਣੀ Akali Dal ਦੇ ਵਿੱਚ, ਇਹਨਾਂ ਦੀ ਤੂਤੀ ਬੋਲਦੀ ਸੀ, ਲੇਕਿਨ ਸਪੈਸ਼ਲ ਫੋਰਸ ਟਾਸਕ ਵੱਲੋਂ ਕਾਰਵਾਈ ਕਰਕੇ ਮੁਸਤੈਦੀ ਕੀਤੀ ਗਈ, ਗ੍ਰਿਫਤਾਰ ਕਰਕੇ ਇਹਨਾਂ ਤੇ ਕੇਸ ਲਾਇਆ ਗਿਆ ਅਤੇ ਇਹਨਾਂ ਨੂੰ ਸਜ਼ਾ ਹੋ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਲੁਧਿਆਣਾ ਸਪੈਸ਼ਲ ਟਾਸਕ ਫੋਰਸ STF ਵੱਲੋਂ 1 ਕਿਲੋ 10 ਗ੍ਰਾਮ ਹੈਰੋਇਨ ਬਰਾਮਦਗੀ ਮਾਮਲੇ ਵਿੱਚ ਵਧੀਆ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਨੇ ਇੱਕ ਮਹਿਲਾ ਅਕਾਲੀ ਆਗੂ ਸਮੇਤ ਪੰਜ ਜਣਿਆਂ ਨੂੰ ਦੋਸ਼ੀ ਠਹਿਰਾਇਆ। ਇਹਨਾਂ ਵਿੱਚੋਂ ਤਿੰਨ ਨੂੰ ਬੁੱਧਵਾਰ ਨੂੰ ਜੇਲ੍ਹ ਭੇਜ ਦਿੱਤਾ ਗਿਆ, ਜਦੋਂ ਕਿ ਦੋ ਹੋਰ ਮੁਲਜ਼ਮ ਪਹਿਲਾਂ ਹੀ ਜੇਲ੍ਹ ਵਿੱਚ ਹਨ। ਇਹ ਮਾਮਲਾ 22 ਅਪ੍ਰੈਲ 2021 ਦਾ ਹੈ। ਸ਼੍ਰੋਮਣੀ Akali Dal ਦੀ ਮਹਿਲਾ ਵਿੰਗ ਦੀ ਆਗੂ ਜਸਵਿੰਦਰ ਕੌਰ ਉਰਫ ਜੱਸੀ ਪਿੰਡ ਚੰਬਲ ਦੀ ਰਹਿਣ ਵਾਲੀ ਹੈ। ਮਨਦੀਪ ਕੌਰ, ਉਸ ਦੇ ਪਤੀ ਗੁਰਪ੍ਰੀਤ ਗੋਪੀ, ਜਸਬੀਰ ਸਿੰਘ ਉਰਫ ਜੱਗਾ ਅਤੇ ਮਨਜੀਤ ਉਰਫ ਮੀਤਾ, ਸਾਰੇ ਹੀ ਪਿੰਡ ਭੈਲ ਢਾਏਵਾਲ ਦੇ ਵਸਨੀਕਾਂ ਵਿਰੁੱਧ 1 ਕਿਲੋ 10 ਗ੍ਰਾਮ ਹੈਰੋਇਨ ਜ਼ਬਤ ਕਰਨ ਦਾ ਮਾਮਲਾ ਦਰਜ ਕੀਤਾ ਗਿਆ। ਇਹ ਜ਼ਬਤੀ ਸਪੈਸ਼ਲ ਟਾਸਕ ਫੋਰਸ STF ਲੁਧਿਆਣੇ ਦੇ ਤਤਕਾਲੀ ਇੰਸਪੈਕਟਰ ਹਰਬੰਸ ਸਿੰਘ ਦੀ ਅਗਵਾਈ ਹੇਠ ਕੀਤੀ ਗਈ। ਐਸਟੀਐਫ ਟੀਮ ਨੇ ਜਸਵਿੰਦਰ ਕੌਰ ਦੇ ਘਰ ਦੇ ਘੰਟੇ ਭਰ ਦੀ ਤਲਾਸ਼ੀ ਅਤੇ ਹੀਰੋਇਨ, 70,000 ਰੁਪਏ ਡਰੱਗ ਮਨੀ ਅਤੇ ਹੋਰ ਜ਼ਮਾਨਤ ਸਮਾਨ ਜ਼ਬਤ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿਰੁੱਧ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ ਹੈ ਅਤੇ ਆਉਣ ਵਾਲੇ ਵੀਰਵਾਰ ਨੂੰ ਜਿਹੜੀ ਹੈ ਵੱਡੀ ਸਜ਼ਾ ਹੋਵੇਗੀ। ਦੱਸਿਆ ਜਾ ਰਿਹਾ ਹੈ, ਸੌਰੀ, ਅੱਜ ਵੀਰਵਾਰ ਉਹਨਾਂ ਨੂੰ ਵੱਡੀ ਸਜ਼ਾ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਸਬੰਧ Bikram Majithia ਦੇ ਨਾਲ ਵੀ ਦੱਸੇ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜਿਹੜੇ ਜਿਹੜੇ Bikram Majithia ਦੇ ਨਾਲ ਰਲੇ ਹੋਏ ਸੀ, ਜਦੋਂ Bikram Majithia ਵੱਲੋਂ ਨਸ਼ੇ ਦੀ ਤਸਕਰੀ ਕੀਤੀ ਗਈ, ਜਦੋਂ ਉਹ ਨਸ਼ਾ ਤਸਕਰੀ ਵਿੱਚ ਇਨਵੋਲਵ ਸੀ, Bikram Majithia ਵੱਲੋਂ ਸ਼ਹਿ ਦਿੱਤੀ ਜਾਂਦੀ ਸੀ, ਉਹਨਾਂ ਨਸ਼ਾ ਤਸਕਰਾਂ ਉੱਤੇ ਹੌਲੀ-ਹੌਲੀ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਭੈਣ ਨੂੰ, ਇਸ ਬੀਬੀ ਨੂੰ ਵੱਡੀ ਸਜ਼ਾ ਹੋਵੇਗੀ। ਜਿਸ ਤਰ੍ਹਾਂ ਅਮਨਦੀਪ ਕੌਰ, ਜਿਸ ਨੂੰ ਚਿੱਟੇ ਦੀ ਕੁਈਨ, ਕਾਲੀ ਥਾਰ ਵਾਲੀ ਬੀਬੀ ਤੇ ਕਾਰਵਾਈ ਕੀਤੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਸੇ ਤਰ੍ਹਾਂ ਹੀ ਇਸ ਬੀਬੀ ਤੇ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਆਗੂ ਜਸਵਿੰਦਰ ਕੌਰ ਉਰਫ ਜੱਸੀ ਦੇ ਉੱਤੇ ਵੱਡਾ FIR ਦਰਜ ਹੋਈ ਹੈ, ਵੱਡਾ ਕੇਸ ਚੱਲੇਗਾ ਅਤੇ ਲੰਮਾ ਸਮਾਂ ਉਸ ਨੂੰ ਅੱਜ ਸਜ਼ਾ ਹੋਣ ਤੋਂ ਬਾਅਦ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਵੇਗਾ।